ਮਿੱਤਰੋ, ਅੱਜ ਲੱਗ ਜੂ ਪਤਾ, ਕੋਈ ਕਹਿੰਦਾ ਸੀ ਬਾਈ ਚੰਗੀ ਐ, ਸਤਾਸੀ ਚੰਗੀ ਐ ਕਿ ਇਕਵੰਜਾ ਚੰਗੀ ਐ। ਆਹ ਮਾਰੀ ਜਾਂਦੀ ਹਾਰਨ ਇਹ ਦੋ ਸੌ ਬਾਈ ਤੇ, ਤੇ ਲੱਗ ਜੂ ਪਤਾ ਕੀ ਝਾੜ ਆਉਂਦਾ। ਵੀਡੀਓ ਤੇ ਬਣਿਆ ਰਹੋ ਐਂਡ ਤੱਕ, ਦੇਖੋ, ਚੰਗੀ ਲੱਗੀ ਸ਼ੇਅਰ ਕਰ ਦਿਓ। ਲਓ ਵੀ ਮਿੱਤਰੋ, ਕਣਕ ਦੀ ਵਾਢੀ ਸਟਾਰਟ ਕਰਤੀ। ਅੱਜ ਦੇ vlog ਦੇ ਵਿੱਚ ਦੱਸਾਂਗੇ ਤੁਹਾਨੂੰ ਦੋ ਸੌ ਬਾਈ ਦਾ ਤੇ ਤਿੰਨ ਸੌ ਸਤਾਈ ਦਾ ਝਾੜ। ਤਾਂ ਆ ਗਏ ਬਾਈ ਵਰਗੇ, ਕਟਰ ਲਾਈ ਜਾਂਦੇ ਇੱਕ ਵਾਰੀ ਤਾਂ। ਲਓ ਵੀ ਮਿੱਤਰੋ, ਚਾਹ ਪਾਣੀ ਪੀ ਕੇ ਤੇ ਇੱਧਰ ਬਾਈ ਜੀ ਆਪਣੇ ਭਾਜੀ ਚਾਈਨਾ ਜੀ ਵੀ ਆਏ ਬੈਠੇ ਅੱਜ। ਚਾਈਨਾ ਜੀ, ਤੇਰਾ ਹੀ ਆਸਰਾ ਹੈ। ਸਹੀ ਹੈ, ਸਹੀ ਹੈ। ਲਓ ਵੀ ਮਿੱਤਰੋ, ਚਾਈਨੇ ਨੇ ਮਾਰਤਾ ਨਾਰਾ ਲੈ ਕੇ ਰੱਬ ਦਾ ਨਾਂ, ਤੇ ਹੁਣ ਖਿੱਚ ਦਿੰਨੇ ਕੰਮ ਨਾ ਚਾਈਨੇ ਅੱਜ। ਹੋਰ ਹੋਰ ਠੀਕ ਹੈ? ਠੀਕ ਹੈ, ਠੀਕ ਹੈ। ਲਓ ਵੀ ਮਿੱਤਰੋ, ਆ ਸਫੈਦਿਆਂ ਦਾ ਸੁੱਖ ਵੀ ਹੈ ਤੇ ਦੁੱਖ ਵੀ ਬਹੁਤ ਹੈ। ਵਾਤਾਵਰਨ ਤਾਂ ਆਪਾਂ ਸਾਫ਼ ਕਰਦੇ ਆਂ, ਪਰ ਔਖੇ ਵੀ ਫਿਰ ਮਿੱਤਰੋ ਆਪਾਂ ਹੀ ਹੁੰਨੇ ਆ। ਤੇ ਮਿੱਤਰੋ, ਐਨ ਜਮਾਂ ਦਾਤੀ ਤੋਂ ਵੀ ਸਾਫ਼ ਕਰਤਾ ਕੰਮ। ਆਹ ਦੇਖੋ, ਲਓ ਵੀ ਇੱਥੇ ਕੌਣ ਕਹਿੰਦਾ ਕਣਕ ਬੀਜੀ ਸੀ। ਇਹ ਹੁੰਦੀ ਹੈ ਮਿੱਤਰੋ ਸਫਾਈ, ਇਹ kartar combine. ਪ੍ਰੀਤ, ਫਿਰ ਵੱਢਤੀ ਕਣਕ ਉਧਰ?
ਨਾ ਬਈ, ਹਲੇ ਤਾਂ ਸਟਾਰਟ ਹੀ ਨਹੀਂ ਕੀਤੀ।
ਸਟਾਰਟ ਹੀ ਨਹੀਂ ਕੀਤੀ?
ਨਾ, ਹਲੇ ਸਟਾਰਟ।
ਅੱਜ ਇੱਥੇ ਹੀ ਸਟਾਰਟ ਕਰਦਾ?
ਹਾਂ, ਇੱਥੋਂ ਹੀ ਸਟਾਰਟ ਕਰਨ ਲੱਗਿਆ ਜੀ ਹਲੇ।
ਅੱਛਾ, ਇੱਧਰ ਵੱਢਣੀ ਹੈ। ਹੈਂ? ਠੀਕ ਹੈ, ਠੀਕ ਹੈ। ਤੇ ਲਓ ਵੀ ਮਿੱਤਰੋ, ਪ੍ਰੀਤ ਨੇ ਕੰਬਾਈਨ ਲਿਆਂਦੀ ਹੈ ਇਹ ਪ੍ਰੀਤ ਨੇ, ਤੇ ਪ੍ਰੀਤ ਨੇ ਪ੍ਰੀਤ ਨਹੀਂ ਕੰਬਾਈਨ ਲਿਆਂਦੀ, kartar ਲਿਆਂਦੀ ਹੈ। ਤੇ kartar ਨਾਲ ਪ੍ਰੀਤ ਬਈ ਪਹਿਲਾ ਨੰਬਰ ਆਪਣੇ ਵਢਾਈ ਜਾਂਦਾ, ਸ਼ਾਬਾਸ਼ ਮੰਨਦੇ ਆ। ਕੀ ਫਿਰ ਝਾੜ ਝੂੜ ਦਾ ਤਾਂ ਕੀ ਚੰਗਾ ਸੁਣਦੇ ਆ ਕਿ ਕਿਵੇਂ ਆ?
ਤਾਂ ਦੇਖੋ, ਇਹ ਤਾਂ ਲਾਈ ਆ।
ਅੱਜ ਲੱਗ ਜੂ ਪਤਾ ਹਨਾ?
ਹਾਂ, ਅੱਜ ਲੱਗ ਜੂ।
ਅੱਜ ਲੱਗ ਜੂਗਾ ਪਤਾ। ਬਈ ਕਹਿੰਦੇ ਆ ਗਿਆ।
ਠੀਕ ਆ, ਆ ਗਿਆ ਬਈ।
ਕੀ ਹਾਲ ਹੈ?
ਵਧੀਆ ਵਧੀਆ।
ਵੱਢੀ ਫਿਰ ਕਣਕ?
ਬਾਈ, ਇਹ ਲੱਗੀ ਵੀ ਆ ਮਸ਼ੀਨ।
ਅੱਛਾ।
ਵਧੀਆ ਚੱਲਦੀ ਚੱਲਦੀ ਮਸ਼ੀਨ ਦੀ ਜੀ ਹੋ ਗਈ ਫਿਰ ਕਲੱਚ ਪਲੇਟ ਫੇਲ, ਅਤੇ ਇਹ ਤਾਂ ਮੌਕੇ 'ਤੇ ਉਹਨਾਂ ਕੋਲ ਸੀਗੀ ਪਲੇਟ ਅਤੇ ਉਹਨਾਂ ਨੇ ਜੀ ਨਾਲ ਦੀ ਨਾਲ ਅਤੇ ਇਹ ਪਲੇਟ ਜੀ ਪਾ ਦਿੱਤੀ। ਤਾਂ ਜੀ ਫਿਰ ਇੰਨੇ ਦੁਬਾਰਾ ਫਿਰ ਵਧੀਆ ਕੰਮ ਚੱਲਿਆ। ਅਤੇ ਆਹ ਜੀ ਅੱਗੇ ਆ ਗਈ ਆਪਣੀ ਢਾਲ। ਇੱਥੋਂ ਬਹੁਤ ਸਾਡੇ ਔਖੀਆਂ ਕੰਬਾਈਨਾਂ ਮੁੜਦੀਆਂ। ਇੱਕ ਸਰਕਾਰੀ ਦਰੱਖਤ ਕਰਕੇ, ਸਰਕਾਰ ਐਂ ਤਾਂ ਵੇਂਹਦੀ ਨਹੀਂ ਵੀ ਦਰੱਖਤ ਕੱਟਿਆ ਜਾਵੇ, ਕਿਸਾਨਾਂ ਨੂੰ ਸੌਖਾ ਹੋ ਜੇ। ਇੱਕ ਦਰੱਖਤ ਕਰਕੇ ਇੱਥੇ ਲੱਖਾਂ ਦੀ ਮਸ਼ੀਨਰੀ ਦਾ ਰਿਸਕ ਹੋਇਆ ਪਿਆ ਸਾਨੂੰ ਜੀ, ਪਰ ਕੋਈ ਪਰਵਾਹ ਨਹੀਂ ਸਾਡੇ ਲਈ ਇਸ ਦੀ। ਤਾਂ ਤਾਂ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਆਪਣਾ ਦੋ ਸੌ ਬਾਈ ਦਾ ਅਤੇ ਤਿੰਨ ਸੌ ਸਤਾਈ ਦਾ ਕੀ ਝਾੜ ਆਇਆ ਕਣਕ ਦਾ, ਹੈ ਨਾ। ਆਪਣੇ ਜੀ ਦੋ ਸੌ ਬਾਈ ਸੀ ਕੁਝ ਅਤੇ ਕੁਝ ਸੀਗੀ ਤਿੰਨ ਸੌ ਸਤਾਈ। ਤਿੰਨ ਸੌ ਸਤਾਈ ਦਾ ਸੀ ਘੱਟੋ ਘੱਟ ਵੀ ਸਵਾ ਕੁ ਦੋ ਕਿੱਲੇ ਥਾਂ, ਅਤੇ ਬਾਕੀ ਜੀ ਸਾਰੀ ਆਪਣੇ ਕੋਲੇ ਦੋ ਸੌ ਬਾਈ ਸੀ।
ਤਿੰਨ ਸੌ ਸਤਾਈ ਦਾ ਜਿਹੜਾ ਝਾੜ ਮੈਨੂੰ ਦੋ ਸੌ ਬਾਈ ਨੂੰ ਕੰਪੇਅਰ ਕਰਕੇ ਆਪਸ ਦੇ ਵਿੱਚ ਇੰਨਾ ਕੁਝ ਜ਼ਿਆਦਾ ਵੀ ਨਹੀਂ ਲੱਗਿਆ ਜੀ ਵੀ ਆਪਾਂ ਖਾਸ ਹੀ ਕਹੀਏ ਵੀ ਨਜਾਇਜ਼ ਹੀ ਪੰਜ ਚਾਰ ਮਣ ਦਾ ਓਹਲਾ ਹੋ ਗਿਆ, ਇੰਨਾ ਨਹੀਂ ਜੀ। ਸਿਰਫ ਹੀ ਮੈਨੂੰ ਤਾਂ ਇਹ ਲੱਗਿਆ ਵੀ ਤਿੰਨ ਸੌ ਸਤਾਈ ਅਤੇ ਦੋ ਸੌ ਬਾਈ ਦਾ ਆਪਸ ਦੇ ਵਿੱਚ ਦੋ ਸੌ ਦੋ ਕੁ ਮਣ, ਢਾਈ ਮਣ ਪਰ ਏਕੜ ਦਾ ਜਿਹੜਾ ਕਿ ਝਾੜ ਵੱਧ ਨਿਕਲਿਆ। ਤਾਂ ਬਾਕੀ ਜੀ ਕੋਈ ਬਾਹਲਾ ਇੰਨਾ ਫਰਕ ਵੀ ਨਹੀਂ ਲੱਗਿਆ, ਚਲੋ ਵੈਸੇ ਬਹੁਤ ਹੈ, ਪਰ ਜੇ ਆਪਾਂ ਬੈਸਟ ਵਰਾਇਟੀ ਮੰਨੀਏ ਤਿੰਨ ਸੌ ਸਤਾਈ ਵੀ ਬੈਸਟ ਹੈ ਅਤੇ ਉਦੋਂ ਬੈਸਟ ਵੀ ਮੰਨੀਏ ਬਾਈ ਜੀ ਦੋ ਸੌ ਬਾਈ ਵੀ ਬੈਸਟ ਹੈ, ਕਿਉਂਕਿ ਦੋ ਸੌ ਬਾਈ ਜਿਹੜੀ ਵਰਾਇਟੀ ਦੀ ਇੱਕ ਖਾਸ ਗੱਲ ਇਹ ਹੈ ਕਿ ਇਹ ਡਿੱਗਣੋਂ ਤੋਂ ਬਹੁਤ ਬਚਾ ਰਹਿੰਦਾ, ਡਿੱਗਦੀ ਬਹੁਤ ਘੱਟ ਆ। ਤਾਂ ਜਿਹੜੀ ਤਿੰਨ ਸੌ ਸਤਾਈ ਹੈ ਜੀ, ਇਹਦਾ ਥੋੜ੍ਹਾ ਜਿਹਾ ਮੈਨੂੰ ਡਿੱਗਣ ਦਾ ਖਾਸ ਲੱਗਿਆ ਕੰਮ ਵੀ ਡਿੱਗਦੀ ਆ। ਤਾਂ ਬਾਕੀ ਜੀ ਤੁਹਾਡੇ ਦੱਸੋ ਵੀ ਕੀ ਝਾੜ ਆਇਆ ਕੀ ਨਹੀਂ। ਤਾਂ ਇਹ ਸੀ ਅੱਜ ਦਾ ਆਪਣਾ vlog, ਉਮੀਦ ਕਰਦਾ ਤੁਹਾਨੂੰ ਵਧੀਆ ਲੱਗਿਆ ਹੋਊਗਾ। ਤਾਂ ਸ਼ੇਅਰ ਕਰ ਦਿਓ, ਬਾਕੀ ਆਪਣੇ ਏਰੀਏ ਦਾ ਝਾੜ ਦੱਸਿਓ, ਕੀ ਰੇਟ ਵਾਢੀ ਆ, ਕਿੰਨਾ ਕੁ ਝਾੜ ਆਇਆ ਅਤੇ ਕੀ ਰੇਟ ਤੂੜੀ ਦਾ ਵੀ ਹੈ ਮਿੱਤਰੋ, ਉਹ ਵੀ ਦੱਸ ਦਿਓ। ਓਕੇ ਜੀ, ਧੰਨਵਾਦ।